ਹਾਂਜੀ, ਦੁਪਹਿਰ ਦੇ ਵੱਜ ਚੁੱਕੇ ਆ ਬਾਰਾਂ। ਜੋਤ ਤਾਂ ਹੁਣ ਉੱਠਿਆ, ਮੈਂ ਲੱਗੀ ਹਾਂ ਜੋਤ ਲਈ ਬਣਾਉਣ ਸ਼ੀਸ਼ੀ। ਮੈਂ ਕਿਹਾ ਮੈਂ ਜੋਤ ਨੂੰ ਬਣਾ ਦਵਾਂ ਦੁੱਧ। ਜੋਤ ਉੱਠ ਕੇ ਲੱਗਿਆ ਹੋਇਆ ਬਹੁਤ ਜ਼ਿਆਦਾ ਮਸਤੀ ਕਰਨ।
ਇਹ ਪਤਾ ਨੂੰ ਤੇਰੇ ਫੋਨ ਤੇ ਲੱਗਿਆ।
ਦਬ ਦਬ ਤਾਂ ਲੱਕ ਨੱਚ।
ਹਾਂਜੀ, ਆਪਾਂ ਨੇ ਮੰਗਾਇਆ ਮੀਸ਼ੋ ਤੋਂ ਪਾਰਸਲ। ਆਨਲਾਈਨ ਮੈਂ ਮੰਗਵਾਈ ਆ ਸੈਲਫੀ ਸਟਿੱਕ। ਇਹਦੇ ਨਾਲ ਇਹਨਾਂ ਨੇ ਦਿੱਤਾ ਕਾਰਟ ਵੀ ਦਿੱਤਾ ਤੇ
ਦੇਖੋ, ਇਹਨਾਂ ਤੇ ਲਾਈਟ ਜਾਂਦੀ ਹੈ।
ਹਾਂ।
ਚਲੋ, ਮੈਂ ਤੈਨੂੰ ਪੁੱਛਾਂ ਦੋਨਾ।
ਦਿੰਨੀ ਆ। ਇਹਦੇ 'ਚ ਲਾਈਟ ਵੀ ਜਗਦੀ ਆ।
ਮੈਂ ਤੈਨੂੰ ਖਾਇਆ ਸੀ ਉਹਨੇ।
ਲਾਈਟ ਬੰਦ ਕਰਾਂ ਪਹਿਲਾਂ। ਇੱਥੇ ਆਪਾਂ ਰੁਕਦਾ ਸੀ ਪੁੱਤਰ।
ਹੂੰ ਭਲੇ ਤਾਂ ਇਹ ਬੱਚਾ ਭਲੇ ਬੰਦ ਹੋ ਚਾਤਾ।
ਛੱਡ, ਐਂ ਕਰਕੇ ਆਪਾਂ ਇੱਥੇ ਮੋਬਾਈਲ ਲਾ ਦੇਣਾ। ਜੋਤ, ਮੋਬਾਈਲ ਦਾ ਹੀ ਤੇਰਾ।
ਹੂੰ ਹਾਂ।
ਇਹ ਲਈ ਆਪਾਂ ਜਿੱਦਾਂ ਵੀਡੀਓ ਵਗੈਰਾ ਬਣਾਉਣੀ ਆ ਉਸ ਲਈ। ਤੇ ਇਹ ਨਾਲ ਦਿੱਤੀ ਆ ਟੋਰਚ।
ਦੋ ਮੈਂ ਵੀ ਚਲਾ ਮੈਂ
ਰੁਕਦਾ ਸੀ ਪੁੱਤ, ਟੋਰਚ ਆ, ਠੀਕ ਆ। ਆਹ ਚੀਜ਼ ਤੇ ਆਹ ਚੀਜ਼ ਤੇ ਆ ਸਪੀਕਰ ਆ। ਇਹ ਮੈਕ ਆ ਇਹਦਾ। ਮੈਕ ਵੀ ਨਾਲ ਮਿਲੀ ਆਪਾਂ ਨੂੰ, ਟੋਰਚ ਵੀ ਮਿਲੀ ਆ। ਟੋਰਚ ਵੱਧ ਵੀ ਹੋ ਜਾਂਦੀ ਆ, ਘੱਟ ਵੀ ਹੋ ਜਾਂਦੀ ਆ। ਆਪਾਂ ਲਾਈਟ ਵੀ ਕਹਿ ਦਿੰਦੇ ਆ, ਕੋਈ ਟੋਰਚ ਕਹਿ ਦਿੰਦਾ, ਕੋਈ ਲਾਈਟ ਕਹਿ ਦਿੰਦੇ ਆ। ਤੇ ਇਹ ਸੈਲਫੀ ਸਟਿੱਕ ਵਾਂਗੂ, ਰੁਕ ਜਾਓ ਤਾਂ ਇਹ ਕਾਫੀ ਵੱਡੀ ਵੀ ਹੋ ਜਾਂਦੀ ਆ।
ਕਾਫੀ ਬੜੀ।
ਹੂੰ, ਕਾਫੀ ਵੱਡੀ ਹੋ ਜਾਂਦੀ। ਵੈਸੇ ਆਪਾਂ ਮੋਬਾਈਲ ਬੰਦ ਕਰ ਰੱਖਿਆ ਹੋਇਆ, ਮੋਬਾਈਲ ਚਲਾਇਆ ਨਹੀਂ।
ਦਿਓ।
ਇੱਕ ਮਿੰਟ।
ਕੀ ਹੋਤਾ? ਮੈਂ ਖਾਣਾ। ਦਿਓ।
ਇੱਕ ਸਕਿੰਟ, ਇੱਕ ਸਕਿੰਟ।
ਹੋਰ ਇਹ ਵੀ ਹੋ ਜਾਤਾ, ਇਹਨੂੰ ਹੋ ਜਾਤਾ।
ਆਹ ਬਟਨ ਦੱਬ ਦੇਣਾ ਇੱਥੋਂ, ਆਹ ਵਾਲਾ, ਤੇ ਵੀਡੀਓ ਆਪੇ ਚੱਲ ਪੈਣੀ ਆ। ਕਿਉਂਕਿ ਹੁਣ ਇਹਦੀ ਵੀਡੀਓ ਤਾਂ ਨਹੀਂ ਚੱਲਦੀ ਵੀ ਆਪਾਂ ਅਟੈਚ ਨਹੀਂ ਕੀਤਾ ਹੋਇਆ ਨਾਲ। ਬਸ ਆਹ ਬਟਨ ਦੱਬਣਾ ਹੈ, ਇਹ ਵੀਡੀਓ ਨਾਲ ਚੱਲ ਪੈਣੀ ਆ, ਕਿਉਂਕਿ ਇਹ ਬਲੂਟੁੱਥ ਨਾਲ ਫੋਨ ਦੇ ਨਾਲ ਅਟੈਚ ਹੁੰਦਾ ਹੈ। ਫੋਨ ਦਾ ਬਲੂਟੁੱਥ ਔਨ ਕਰ ਦਿਓ। ਆਹ ਮੈਕ ਆ, ਆਹ ਲਾਈਟ ਮਿਲੀ ਹੈ। ਲਾਈਟ ਵੱਧ ਵੀ ਹੋ ਜਾਂਦੀ ਹੈ, ਘੱਟ ਵੀ, ਪਰ ਆਪਾਂ ਘੱਟ ਕੀਤੀ ਹੋਈ ਆ। ਤੇ ਸਟੈਂਡ ਵੀ ਬਣ ਜਾਂਦਾ ਹੈ। ਇਸ ਤਰੀਕੇ ਵੀ ਆਪਾਂ ਇਹਨੂੰ ਰੱਖ ਸਕਦੇ ਹਾਂ।
ਮਾਂ ਤਾਂ ਮਾਂ ਮਾਂ, ਮੈਨੂੰ ਤਾਂ ਮੈਂ ਸਟੈਂਡ।
ਹਾਂ, ਇਹਨੂੰ ਛੋਟਾ ਵੀ ਕਰ ਸਕਦੇ ਸਟੈਂਡ ਨੂੰ ਆਪਾਂ। ਆਪਾਂ ਸਟੈਂਡ ਨੂੰ ਸੈਲਫੀ ਸਟਿੱਕ ਇਹ 'ਚੋਂ ਕੱਢ ਕੇ ਨਾ ਕਾਫੀ ਵੱਡਾ ਵੀ ਕਰਕੇ ਰੱਖ ਸਕਦੇ ਹਾਂ।
ਮਾਂ, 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 ਮੈਨੂੰ ਤਾਂ ਮੈਂ ਸਟੈਂਡ
ਪਹਿਲਾਂ ਲਾਈਟ ਬੰਦ ਕਰ। ਹਾਂ ਪੁੱਤ, ਦਿਖਾਉਂਦੇ ਆ। ਐਵੇਂ ਕਰਕੇ ਕਾਫੀ ਵੱਡਾ ਵੀ ਹੋ ਜਾਂਦਾ ਹੈ, ਕਿਉਂਕਿ ਜੋ ਸੈਲਫੀ ਸਟਿੱਕ ਆ ਨਾ, ਇੰਨਾ ਹੀ ਠੀਕ ਆ ਮੇਰੇ ਲਈ ਤਾਂ ਬੈਸਟ, ਕਿਉਂਕਿ ਮੈਂ ਮੰਜੇ 'ਤੇ ਬੈਠੀ ਹਾਂ, ਮੰਜੇ 'ਤੇ ਬੈਠੀ ਹਾਂ, ਇਹਨੇ ਡਿੱਗ ਜਾਣਾ। ਬਸ ਆਹ ਬਟਨ ਦੱਬਣਾ ਆਪਾਂ ਨੂੰ ਇਹਦਾ, ਸਿਰਫ ਆਹ ਵਾਲਾ। ਇੱਥੋਂ ਆਪੇ ਮੈਕ ਚੱਲ ਪੈਣਾ, ਆਪੇ ਵੀਡੀਓ ਬਣਨੀ ਸ਼ੁਰੂ ਹੋ ਜਾਣੀ। ਆਪਾਂ ਇਹ ਫੋਨ ਦੇ ਬਲੂਟੁੱਥ ਨਹੀਂ ਔਨ ਕੀਤਾ ਕਿਉਂਕਿ ਇਸ ਤਰੀਕੇ ਨਾਲ ਇਹ ਚਾਰਜਰ ਹੋਊਗੀ।
ਲਾਇਆ ਹੱਥ।
ਇਹ ਚਾਰਜਰ ਲਾਇਆ ਮੈਂ ਜੋਤ ਦੇ ਫੋਨ ਵਾਲਾ, ਜੋਤ ਦਾ ਚਾਰਜਰ ਆ ਇਹ। ਜਦੋਂ ਚਾਰਜਰ ਹੋਊਗੀ, ਰੈੱਡ ਲਾਈਟ ਜਗੂਗੀ। ਥੋੜ੍ਹਾ ਜਿਹਾ ਰੈੱਡ ਲਾਈਟ ਜਗ ਰਹੀ ਆ, ਦਿਸ ਨਹੀਂ ਨਾ ਰਹੀ ਰੋਸ਼ਨੀ ਜਿਹਾ ਕਰਕੇ। ਰੈੱਡ ਲਾਈਟ ਜਗ ਰਹੀ ਇਹਦੇ 'ਚ। ਜਦੋਂ ਚਾਰਜ ਹੋ ਗਈ, ਗ੍ਰੀਨ ਲਾਈਟ ਹੋ ਜਾਣੀ ਇਹਦੇ 'ਚ।
ਇਹ।